Air Canada ਦੇ ਮੁਲਾਜ਼ਮਾਂ ਦੀ ਹੜਤਾਲ ਉਸ ਸਮੇਂ ਖਤਮ ਹੋ ਗਈ ਜਦੋਂ ਮੈਨੇਜਮੈਂਟ ਅਤੇ ਮੁਲਾਜ਼ਮ ਯੂਨੀਅਨ ਨੇ ਸਮਝੌਤੇ ਤੇ ਪਹੁੰਚਣ ਦਾ ਐਲਾਨ ਕਰ ਦਿੱਤਾ। 10,000 ਤੋਂ ਵੱਧ ਫਲਾਈਟ ਅਟੈਂਡੈਂਟਸ ਦੀ ਅਗਵਾਈ ਕਰ ਰਹੀ Canadian Union of Public Employees ਨੇ ਦੱਸਿਆ ਕਿ ਫੈਡਰਲ ਸਰਕਾਰ ਦੇ ਵੱਲੋਂ ਨਿਯੁਕਤ ਵਿਚੋਲੇ ਦੀ ਸਹਾਇਤਾ ਦੇ ਨਾਲ 9 ਘੰਟੇ ਦੀ ਲੰਮੀ ਮੀਟਿੰਗ ਦੇ ਮਗਰੋਂ ਹੁਣ ਸਮਝੌਤਾ ਸੰਭਵ ਹੋ ਚੁੱਕਿਆ ਹੈ। ਉਧਰ ਏਅਰ ਕੈਨੇਡਾ ਨੇ ਵੀ ਸਮਝੌਤਾ ਹੋਣ ਦੀ ਤਸਦੀਕ ਕਰ ਦਿੱਤੀ ਹੈ। ਏਅਰ ਕੈਨੇਡਾ ਦੇ ਪ੍ਰੈਜ਼ੀਡੈਂਟ ਅਤੇ ਮੁੱਖ ਕਾਰਜਕਾਰੀ ਅਫਸਰ ਮਾਈਕਲ ਰੂਸੋ ਦੇ ਵੱਲੋਂ ਮੁਸਾਫਰਾਂ ਨੂੰ ਸਬਰ ਰੱਖਣ ਦੀ ਸਲਾਹ ਦਿੱਤੀ ਗਈ ਹੈ, ਕਿਉਂਕਿ ਫਲਾਈਟਸ ਪੂਰੀ ਤਰ੍ਹਾਂ ਬਹਾਲ ਹੋਣ ਦੇ ਵਿੱਚ ਇੱਕ ਹਫ਼ਤਾ ਜਾਂ ਫਿਰ ਉਸ ਤੋਂ ਵੱਧ ਸਮਾਂ ਲੱਗ ਸਕਦਾ ਹੈ। ਉਹਨਾਂ ਕਿਹਾ ਕਿ ਫਲਾਈਟਸ ਰੱਦ ਹੋਣ ਦੇ ਕਾਰਨ ਮੁਸਾਫਰਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਜਿਸ ਵਾਸਤੇ ਏਅਰਲਾਈਨ ਨੂੰ ਬੇਹੱਦ ਅਫਸੋਸ ਹੈ। ਹੁਣ ਜਲਦ ਤੋਂ ਜਲਦ ਫਲਾਈਟਸ ਬਹਾਲ ਕਰਨ ਤੇ ਜ਼ੋਰ ਦਿੱਤਾ ਜਾ ਰਿਹਾ ਹੈ। Canadian Union of Public Employees ਨੇ ਕਿਹਾ ਹੈ ਕਿ ਅਸਥਾਈ ਸੌਦਾ ਕੈਨੇਡੀਅਨ ਹਵਾਬਾਜ਼ੀ ਕਰਮਚਾਰੀਆਂ ਦੇ ਲਈ ਇੱਕ ਇਤਿਹਾਸਕ ਸਫਲਤਾ ਦੀ ਨਿਸ਼ਾਨਦੇਹੀ ਕਰਦਾ ਹੈ, ਬਿਨਾਂ ਭੁਗਤਾਨ ਕੀਤੇ ਕੰਮ ਨੂੰ ਖਤਮ ਕਰਦਾ ਹੈ ਅਤੇ ਉਦਯੋਗ ਦੇ ਵਿੱਚ ਇੱਕ ਮਿਸਾਲ ਕਾਇਮ ਕਰਦਾ ਹੈ। Canadian Union of Public Employees ਦੇ ਆਗੂਆਂ ਨੇ ਇੱਕ ਵੱਡੇ ਬਿਆਨ ਦੇ ਵਿੱਚ ਕਿਹਾ ਹੈ ਕਿ ਇਹ ਸਮਝੌਤਾ ਏਅਰਲਾਈਨ ਸੰਚਾਲਨ ਵਿੱਚ ਲੰਬੇ ਸਮੇਂ ਤੋਂ ਸਵੀਕਾਰ ਕੀਤੇ ਗਏ ਨਿਯਮਾਂ ਨੂੰ ਚੁਣੌਤੀ ਦਿੰਦਾ ਹੈ। ਇਹ ਫਲਾਈਟ ਅਟੈਂਡੈਂਟਾਂ ਦੇ ਲਈ ਇੱਕ ਪਰਿਵਰਤਨਸ਼ੀਲ ਗੱਲ ਹੈ। ਕੈਨੇਡਾ ਇੰਡਸਟਰੀਅਲ ਰਿਲੇਸ਼ਨਜ਼ ਬੋਰਡ ਨੇ Canadian Union of Public Employees ਦੇ ਵੱਲੋਂ ਦੋ ਵੱਖ-ਵੱਖ ਬੈਕ ਟੂ ਵਰਕ ਆਰਡਰਾਂ ਨੂੰ ਇਹ ਅਣਡਿੱਠ ਕਰਨ ਤੋਂ ਬਾਅਦ ਹੜਤਾਲ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਸੀ। ਓਟਵਾ ਨੇ ਪਹਿਲਾਂ ਹੀ ਕੈਨੇਡਾ ਲੇਬਰ ਕੋਡ ਦੀ ਧਾਰਾ 107 ਨੂੰ ਲਾਗੂ ਕਰਕੇ ਬਾਈਂਡਿੰਗ ਸਾਲਸੀ ਦੀ ਲੋੜ ਨੂੰ ਲਾਗੂ ਕਰ ਦਿੱਤਾ ਸੀ, ਪਰ ਯੂਨੀਅਨ ਨੇ ਸ਼ੁਰੂ ਦੇ ਵਿੱਚ ਵਿਰੋਧ ਕੀਤਾ ਤੇ ਹੁਣ ਕਾਨੂੰਨੀ ਅਤੇ ਰਾਜਨੀਤਿਕ ਦਬਾਅ ਵਧਣ ਤੋਂ ਬਾਅਦ ਹੀ ਵਿਚੋਲਗੀ ਵਾਲਾ ਸੌਦਾ ਹੋਇਆ। ਦੱਸ ਦਈਏ, ਏਅਰ ਕੈਨੇਡਾ ਦੇ ਪ੍ਰੈਜ਼ੀਡੈਂਟ ਅਤੇ ਮੁੱਖ ਕਾਰਜਕਾਰੀ ਅਫਸਰ ਮਾਈਕਲ ਰੂਸੋ ਦੇ ਵੱਲੋਂ ਮੁਸਾਫਰਾਂ ਨੂੰ ਸਬਰ ਰੱਖਣ ਦੀ ਸਲਾਹ ਦਿੱਤੀ ਗਈ ਹੈ, ਕਿਉਂਕਿ ਫਲਾਈਟਸ ਪੂਰੀ ਤਰ੍ਹਾਂ ਬਹਾਲ ਹੋਣ ਦੇ ਵਿੱਚ ਇੱਕ ਹਫ਼ਤਾ ਜਾਂ ਉਸ ਤੋਂ ਵੱਧ ਸਮਾਂ ਲੱਗ ਸਕਦਾ ਹੈ। ਉਹਨਾਂ ਕਿਹਾ ਹੈ ਕਿ ਫਲਾਈਟਸ ਰੱਦ ਹੋਣ ਕਾਰਨ ਮੁਸਾਫਰਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਜਿਸ ਵਾਸਤੇ ਏਅਰਲਾਈਨਸ ਨੂੰ ਬੇਹੱਦ ਅਫਸੋਸ ਹੈ ਤੇ ਹੁਣ ਜਲਦ ਤੋਂ ਜਲਦ ਫਲਾਈਟਸ ਬਹਾਲ ਕਰਨ ਤੇ ਜ਼ੋਰ ਦਿੱਤਾ ਜਾ ਰਿਹਾ ਹੈ। ਇੱਥੇ ਦੱਸਣਾ ਬਣਦਾ ਹੈ ਕਿ ਹੜਤਾਲ ਨੇ ਰੋਜ਼ਾਨਾ ਅੰਦਾਜ਼ਨ 1,30,000 ਯਾਤਰੀਆਂ ਨੂੰ ਪ੍ਰਭਾਵਿਤ ਕੀਤਾ, ਜਿਸ ਕਾਰਨ ਏਅਰ ਕੈਨੇਡਾ ਨੂੰ ਸਾਲ ਦੇ ਲਈ ਆਪਣੇ ਮੁਨਾਫੇ ਦੀ ਭਵਿੱਖਬਾਣੀ ਨੂੰ ਮੁਅੱਤਲ ਕਰਨਾ ਪਿਆ। ਹਾਲਾਂਕਿ ਸਮਝੌਤੇ ਦੇ ਵੇਰਵੇ ਗੁਪਤ ਰੱਖੇ ਗਏ ਨੇ, ਪਰ ਯੂਨੀਅਨ ਮੈਂਬਰ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਸਮਝੌਤੇ ਉੱਤੇ ਵੋਟ ਪਾਉਣਗੇ। ਉਦੋਂ ਤੱਕ ਏਅਰ ਕੈਨੇਡਾ ਸਾਲਾਂ ਦੇ ਵਿੱਚ ਆਪਣੇ ਸਭ ਤੋਂ ਵਿਘਨਕਾਰੀ ਲੇਬਰ ਵਿਵਾਦਾਂ ਦੇ ਵਿੱਚੋਂ ਇੱਕ ਤੋਂ ਬਾਅਦ ਆਪਣੇ ਨੈਟਵਰਕ ਨੂੰ ਸਥਿਰ ਕਰਨ ਅਤੇ ਯਾਤਰੀਆਂ ਦੇ ਵਿਸ਼ਵਾਸ ਨੂੰ ਮੁੜ ਬਣਾਉਣ ਦੇ ਲਈ ਕੰਮ ਕਰਨਾ ਜਾਰੀ ਰੱਖੇਗਾ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।